ਡੇਰਾਬਸੀ ਦੇ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਦਾਵਾ ਨੇ ਅੱਜ ਲਾਲੜੂ ਮੰਡੀ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਜਿਸ ਨਾਲ ਜ਼ਿਲ੍ਹੇ ਵਿੱਚ ਖਰੀਫ ਮੰਡੀਕਰਨ ਸੀਜ਼ਨ 2025 ਦੀ ਰਸਮੀ ਸ਼ੁਰੂਆਤ ਹੋਈ ਸੀਜ਼ਨ ਦੀ ਸਫਲ ਸ਼ੁਰੂਆਤ ਤੇ ਕਿਸਾਨਾਂ ਅਤੇ ਕਮਿਸ਼ਨ ਏਜੰਟਾਂ ਨੂੰ ਵਧਾਈ ਦਿੰਦੇ ਹੋਏ ਵਿਧਾਇਕ ਰੰਦਾਵਾ ਨੇ ਕਿਹਾ ਕਿ ਖਰੀਦ ਪਿਛਲੇ ਸਾਲਾਂ ਨਾਲੋਂ ਪਹਿਲਾਂ ਸ਼ੁਰੂ ਹੋ ਗਈ ਹੈ ਤਾਂ ਜੋ ਕਿਸਾਨਾਂ ਨੂੰ ਆਪਣੀ ਉਪਜ ਵੇਚਣ ਲਈ ਹੋਰ ਦਿਨ ਮਿਲ ਸਕਣ ਉਨਾ ਕਸਿਆਣਾ ਨੂੰ ਅਪੀਲ ਵੀ ਕੀਤੀ ਕਿ ਉਹ ਸਿਰਫ ਉਦੋਂ ਹੀ ਬਾੜੀਕਰਨ ਜਦੋਂ ਫਸਲ ਪੂਰੀ ਤਰ੍ਹਾਂ ਪੱਕ ਜਾਵੇ ਤਾਂ ਜੋ ਨਿਰਧਾਰਤ 17% ਸੀਮਾ ਤੋਂ ਵੱਧ ਨਮੀ ਦੀ ਮਾਤਰਾ ਤੋਂ ਬਚਿਆ ਜਾ ਸਕੇ ਜੋ ਲਾਡੂ ਮੰਡੀ ਤੇ ਆ ਕੇ ਸਾਰੇ ਯਾੜਤੀ ਸਹਿਬਾਨ ਨੂੰ ਕਿਸਾਨ ਵੀਰਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਐਸ.ਡੀ.ਐਮ ਸਾਹਿਬ ਡੀ.ਐਮ ਸਾਹਿਬ ਤੇ ਸੈਕਟਰੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ ਜਿੰਨੀਆਂ ਦੀ ਟੀਮ ਹੈ ਔਰ ਮੈਂ ਅੱਜ ਇੱਕ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ ਮੇਰੇ ਹਲਕੇ ਦਾ ਲਾੜੂ ਮੰਡੀ ਉਹ ਮੰਡੀ ਆ ਜਿਹੜੀ ਜਿਹੜਾ ਬਸੇਰ ਕੇ ਸਭ ਤੋਂ ਜ਼ਿਆਦਾ ਨਾਜ਼ੀਬ ਵਾਲਦੀ ਆ ਔਰ ਮੈਂ ਆੜਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਵੱਲੋਂ ਮੇਰੇ ਵੱਲੋਂ ਮੇਰੇ ਸਬੰਧਤ ਅਫਸਰਾਂ ਵੱਲੋਂ ਐਸਡੀਐਮ ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਫੋਨ ਕਰਕੇ ਆਪਣੇ ਕੰਮ ਕਰਾਓ ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜੀਰੀ ਵੀ ਲੇਟ ਵੱਢ ਲਓ ਹਾਲਾਤ ਠੀਕ ਹੈ ਮੌਸਮਿਕ ਦੋ ਦਿਨਾਂ ਠੀਕ ਹੋ ਜਾਣਾ ਗਿੱਲਾ ਝੋਨਾ ਲੈ ਕੇ ਆਵਾਂਗੇ ਉਹ ਥੱਲੇ ਸੈਲਰਾਂ ਦਾ ਨੁਕਸਾਨ ਆੜਤੀਆਂ ਦਾ ਨ ਕਾਰਨ ਕਿ ਜਦ ਹਰਾ ਦਾਣਾ ਬੜੀ ਜਲਦੀ ਸੁੱਕ ਕੇ ਉਹ ਵੇਟ ਘਟਦਾ ਆਪਾਂ ਜੇ 2-4 ਦਿਨ ਠਹਿਰ ਕੇ ਵੜ ਲਾਂਗੇ ਆਪਣੀ ਜਿਹੜੀ ਖੜੀ ਆ ਤਾਂ ਉਹਦੇ ਨਾਲ ਕੀ ਆ ਸਾੜਾ 2 ਕੁੰਟਲ ਪਰ 1 ਏਕੜ ਦਾ ਫਰਕ ਛਾੜਦਾ ਫਰਕ ਹੋਊਗਾ ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵੜਾ ਲੰਨੇ ਆ ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਆ ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿਤੀ ਸੀ ਰਾਜੇ ਤੇ ਜਿਹੜੀ ਖਰੀਦ ਕੀਤੀ ਗਈ ਆ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ 2300 99 ਰੁਪਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ ਔਰ ਮੈਂ ਸਾਰੇ ਅੱਜ ਪਹਿਲੇ ਦਿਨ ਇਹਨਾ ਆ ਲਿਖਿਆ ਬਲਵਿੰਦਰ ਸਿੰਘ ਜੀ ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਦੀਆਂ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ ਹੈ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ ਇਹ ਗੋ ਜਮੀਨਾ ਲੈਣ ਬੱਚਿਆਂ ਦੇ ਵਿਆਹ ਕਰਨ ਖੁਸ਼ੀ ਦੇ ਨਾਲ ਇੰਜੋਏ ਕਰਨ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ